ਪਿਛਲੇ ਕੁਝ ਸਾਲਾਂ ਦੇ ਵਿੱਚ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਪੰਜਾਬੀ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਗੁੰਮਸ਼ੁਦਾ ਅਤੇ ਅਚਾਨਕ ਮੌਤਾਂ ਦੀਆਂ ਖਬਰਾਂ ਦੇ ਵਿੱਚ ਇੱਕਦਮ ਵਾਧਾ ਹੋਇਆ ਹੈ। ਇਹ ਨਾ ਸਿਰਫ ਅੰਕੜੇ ਨੇ, ਸਗੋਂ ਇੱਕ ਡੂੰਘੀ ਸਮੱਸਿਆ ਵੀ ਹੈ ਜੋ ਕਿ ਪਰਿਵਾਰਾਂ ਨੂੰ ਤਬਾਹ ਕਰ ਰਹੀ ਹੈ ਅਤੇ ਪੂਰੇ ਪੰਜਾਬੀ ਭਾਈਚਾਰੇ ਨੂੰ ਹੈਰਾਨੀ ਦੇ ਵਿੱਚ ਵੀ ਪਾ ਰਹੀ ਹੈ। ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਵਿਦੇਸ਼ਾਂ ਦੇ ਵਿੱਚ ਸੈਂਕੜੇ ਹੀ ਭਾਰਤੀ ਸਟੂਡੈਂਟਸ ਦੀਆਂ ਮੌਤਾਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਪ੍ਰਤੀਸ਼ਤ ਮੈਡੀਕਲ ਕਾਰਨਾਂ, ਖੁਦਕੁਸ਼ੀਆਂ ਜਾਂ ਦੁਰਘਟਨਾਵਾਂ ਦੇ ਕਾਰਨ ਸਨ, ਜਦਕਿ ਕੁਝ ਪ੍ਰਤੀਸ਼ਤ ਹਿੰਸਕ ਹਮਲਿਆਂ ਦੇ ਨਾਲ ਜੁੜੀਆਂ ਨੇ। ਹਾਲ ਹੀ ਦੇ ਵਿੱਚ ਦੋ ਹਜ਼ਾਰ ਪੱਚੀ ਵਿੱਚ ਵੰਸ਼ਿਕਾ ਸੈਣੀ ਦਾ ਕੇਸ ਸਾਹਮਣੇ ਆਇਆ ਹੈ, ਜੋ ਕਿ ਇੱਕ ਸਮੱਸਿਆ ਦੀ ਦਰਦਨਾਕ ਤਸਵੀਰ ਖਿੱਚਦਾ ਹੈ। ਇੱਕੀ ਸਾਲਾਂ ਦੀ ਇਹ ਬਹੁਤ ਹੀ ਉੱਦਮੀ ਲੜਕੀ, ਜੋ ਪੰਜਾਬ ਦੇ ਆਮ ਆਦਮੀ ਪਾਰਟੀ ਨੇਤਾ ਦਵਿੰਦਰ ਸੈਣੀ ਦੀ ਧੀ ਸੀ, ਓਟਾਵਾ ਦੇ ਵਿੱਚ ਅਚਾਨਕ ਹੀ ਗੁੰਮ ਹੋ ਜਾਂਦੀ ਹੈ। ਉਸ ਦੀ ਲਾਸ਼ ਸਤਾਈ ਅਪ੍ਰੈਲ ਨੂੰ ਡਿਕਬੈਲ ਪਾਰਕ ਦੇ ਨੇੜੇ ਰਿਵਰਸਾਈਡ ਬੀਚ ਤੇ ਮਿਲਦੀ ਹੈ। ਵੰਸ਼ਿਕਾ ਅਲਗਨਕੁਇਨ ਕਾਲਜ ਦੇ ਵਿੱਚ ਹੈਲਥ ਐਡਮਿਨਿਸਟ੍ਰੇਸ਼ਨ ਦੀ ਡਿਗਰੀ ਪੂਰੀ ਕਰ ਰਹੀ ਸੀ ਅਤੇ ਇੱਕ ਪ੍ਰਾਈਵੇਟ ਕਲੀਨਿਕ ਦੇ ਵਿੱਚ ਪਾਰਟ ਟਾਈਮ ਨੌਕਰੀ ਵੀ ਕਰਦੀ ਸੀ। ਪਰਿਵਾਰ ਨੇ ਆਤਮ ਹੱਤਿਆ ਦੀ ਥਿਊਰੀ ਨੂੰ ਸਖਤੀ ਦੇ ਨਾਲ ਨਕਾਰਿਆ ਹੈ ਅਤੇ ਪੂਰੀ ਨਿਰਪੱਖ ਜਾਂਚ ਦੀ ਮੰਗ ਵੀ ਕੀਤੀ ਹੈ। ਓਟਾਵਾ ਪੁਲਿਸ ਨੇ ਮਾਮਲੇ ਨੂੰ ਖੋਲ੍ਹਿਆ ਹੋਇਆ ਹੈ, ਪਰ ਪਰਿਵਾਰ ਦੀ ਪੀੜ ਅਜੇ ਵੀ ਇਨਸਾਫ ਦੀ ਉਡੀਕ ਕਰ ਰਹੀ ਹੈ। ਉਹ ਅਜਿਹਾ ਨਹੀਂ ਕਰ ਸਕਦੀ। ਇਹ ਕੇਸ ਨਾ ਸਿਰਫ ਇੱਕ ਤਰਾਸਦੀ ਹੈ, ਸਗੋਂ ਵਿਦੇਸ਼ੀ ਵਿੱਦਿਅਕ ਅਦਾਰਿਆਂ ਦੇ ਵਿੱਚ ਭਾਰਤੀ ਸਟੂਡੈਂਟਸ ਦੀ ਸੁਰੱਖਿਆ ਦੇ ਬਾਰੇ ਇੱਕ ਵੱਡਾ ਸਵਾਲ ਖੜ੍ਹਾ ਕਰਦਾ ਹੈ। ਇਸ ਤੋਂ ਇਲਾਵਾ ਹੋਰ ਅਜਿਹੀਆਂ ਘਟਨਾਵਾਂ ਦੇ ਵਿੱਚ ਕਈ ਭੇਤ ਭਰੇ ਢੰਗ ਦੇ ਨਾਲ ਹੋਈਆਂ ਮੌਤਾਂ ਸ਼ਾਮਲ ਨੇ, ਜਿਨ੍ਹਾਂ ਦੇ ਵਿੱਚ ਕਿਡਨੈਪਿੰਗ ਦੇ ਦਾਅਵੇ ਸਾਹਮਣੇ ਆਏ ਨੇ, ਪਰ ਜ਼ਿਆਦਾਤਰ ਮਾਮਲੇ ਵਰਚੁਅਲ ਕਿਡਨੈਪਿੰਗ ਸਕੈਮ ਨਿਕਲਦੇ ਨੇ, ਇੱਕ ਧੋਖੇਬਾਜ਼ੀ ਜਿੱਥੇ ਸਕੈਮਰਜ਼ ਸਟੂਡੈਂਟਸ ਨੂੰ ਨਿਸ਼ਾਨਾ ਬਣਾਉਂਦੇ ਨੇ। ਕੈਨੇਡਾ ਦੇ ਵਿੱਚ ਆਰਸੀਐਮਪੀ ਨੇ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਅਜਿਹੇ ਕਈ ਕੇਸਾਂ ਨੂੰ ਰੋਕਣ ਲਈ ਚੇਤਾਵਨੀ ਜਾਰੀ ਕੀਤੀ ਹੈ, ਜਿੱਥੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਫੋਨ ਜਾਂ ਫਿਰ ਸੋਸ਼ਲ ਮੀਡੀਆ ਦੇ ਰਾਹੀਂ ਫਸਾਇਆ ਜਾਂਦਾ ਹੈ। ਇਹ ਅਪਰਾਧ ਅਕਸਰ ਨੌਕਰੀਆਂ ਅਤੇ ਰੈਂਟਲ ਹਾਊਸਿੰਗ ਦੇ ਬਹਾਨੇ ਵੀ ਹੁੰਦੇ ਨੇ, ਜਿੱਥੇ ਧੋਖੇ ਦੇ ਨਾਲ ਸਟੂਡੈਂਟਸ ਨੂੰ ਫਸਾਇਆ ਜਾਂਦਾ ਹੈ। ਨੌਜਵਾਨਾਂ ਦੇ ਵਿਦੇਸ਼ਾਂ ਦੇ ਵਿੱਚ ਚਲੇ ਜਾਣ ਦੇ ਨਾਲ ਉਹਨਾਂ ਦੀ ਫੈਮਿਲੀ ਸਪੋਰਟ ਘਟ ਜਾਂਦੀ ਹੈ, ਜਿਸ ਦੇ ਨਾਲ ਡਿਪਰੈਸ਼ਨ, ਤਣਾਅ ਅਤੇ ਇਕੱਲਾਪਨ ਵੱਧ ਰਿਹਾ ਹੈ। ਅਧਿਐਨਾਂ ਦੇ ਅਨੁਸਾਰ ਇੰਟਰਨੈਸ਼ਨਲ ਸਟੂਡੈਂਟਸ ਦੇ ਵਿੱਚ ਆਤਮ ਹੱਤਿਆ ਦਾ ਖਤਰਾ ਘਰੇਲੂ ਵਿਦਿਆਰਥੀਆਂ ਦੇ ਨਾਲੋਂ ਦੋ ਗੁਣਾ ਵੱਧ ਹੈ, ਕਿਉਂਕਿ ਉਹਨਾਂ ਨੂੰ ਵਰਕ ਪ੍ਰੈਸ਼ਰ, ਵਿੱਤੀ ਸੰਕਟ ਅਤੇ ਸੱਭਿਆਚਾਰਕ ਵਖਰੇਵੇਂ ਦੇ ਨਾਲ ਜੂਝਣਾ ਪੈਂਦਾ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਲਗਭਗ ਸੈਂਕੜੇ ਹੀ ਭਾਰਤੀ ਸਟੂਡੈਂਟਸ ਵਿਦੇਸ਼ਾਂ ਦੇ ਵਿੱਚ ਸ਼ਿਕਾਰ ਬਣੇ ਨੇ, ਜਿਨ੍ਹਾਂ ਦੇ ਵਿੱਚ ਬਹੁਤੇ ਖੁਦਕੁਸ਼ੀਆਂ ਦੇ ਕੇਸ ਨੇ ਅਤੇ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਮਾਮਲੇ ਨੇ। ਖਾਸ ਕਰਕੇ ਪੰਜਾਬੀ ਸਟੂਡੈਂਟਸ ਦੇ ਵਿੱਚ ਇਹ ਸਮੱਸਿਆ ਵੱਧ ਗੰਭੀਰ ਹੈ, ਕਿਉਂਕਿ ਉਹ ਘਰੋਂ ਦੂਰ ਆ ਕੇ ਪੂਰੀ ਤਰ੍ਹਾਂ ਇਕੱਲੇ ਹੋ ਜਾਂਦੇ ਨੇ। ਇੰਡੀਆ ਦੇ ਵਿੱਚ ਜਿੱਥੇ ਮਾਪੇ ਆਪਣੇ ਬੱਚਿਆਂ ਨੂੰ ਵੱਖਰੀ ਸਟੇਟ ਦੇ ਵਿੱਚ ਇਕੱਲੇ ਨਹੀਂ ਭੇਜਦੇ, ਉਹ ਵਿਦੇਸ਼ਾਂ ਦੇ ਵਿੱਚ ਉਹਨਾਂ ਨੂੰ ਇਕੱਲੇ ਭੇਜ ਦਿੰਦੇ ਨੇ, ਜਿਸ ਦੇ ਨਾਲ ਸਟੂਡੈਂਟਸ ਦੇ ਖਰਚੇ ਪੂਰੇ ਕਰਨ ਦਾ ਪ੍ਰੈਸ਼ਰ ਵੀ ਵੱਧ ਜਾਂਦਾ ਹੈ। ਇਹ ਤਣਾਅ ਅਕਸਰ ਹੀ ਸਟੂਡੈਂਟਸ ਨੂੰ ਡਿਪਰੈਸ਼ਨ ਦੇ ਵੱਲ ਲੈ ਜਾਂਦਾ ਹੈ, ਜਿਸ ਦੇ ਕਾਰਨ ਖੁਦਕੁਸ਼ੀਆਂ ਵੱਧ ਰਹੀਆਂ ਨੇ। ਵਿਦੇਸ਼ੀ ਜੀਵਨ ਸ਼ੈਲੀ ਨੂੰ ਅਪਣਾਉਣ ਦੇ ਚੱਕਰ ਦੇ ਵਿੱਚ ਕਈ ਸਟੂਡੈਂਟਸ ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ, ਜਿਸ ਦੇ ਨਾਲ ਡਰੱਗ ਓਵਰਡੋਜ਼ ਦੇ ਮਾਮਲੇ ਵੱਧ ਰਹੇ ਨੇ।
ਅਮਰੀਕਾ ਅਤੇ ਕੈਨੇਡਾ ਦੇ ਵਿੱਚ ਭਾਰਤੀ ਸਟੂਡੈਂਟਸ ਦੇ ਵਿੱਚ ਇਹ ਗਿਣਤੀ ਡਰਾਉਣੀ ਹੋ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਤਾਂ ਇੱਕ ਸਾਲ ਵਿੱਚ ਬਹੁਤ ਸਾਰੇ ਕੇਸਾਂ ਨੇ ਪੰਜਾਬੀ ਭਾਈਚਾਰੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਅਕਸਰ ਡਿਪਰੈਸ਼ਨ ਅਤੇ ਵਿਦੇਸ਼ਾਂ ਦੇ ਵਿੱਚ ਫੈਮਿਲੀ ਸਪੋਰਟ ਦੀ ਘਾਟ ਦੇ ਨਾਲ ਜੁੜਿਆ ਹੁੰਦਾ ਹੈ, ਜਿੱਥੇ ਇਕੱਲੇਪਨ ਨੂੰ ਭੁੱਲਣ ਦੇ ਲਈ ਨਸ਼ੇ ਇੱਕ ਖਤਰਨਾਕ ਰਾਹ ਬਣ ਜਾਂਦੇ ਨੇ। ਵਿਦੇਸ਼ਾਂ ਦੇ ਵਿੱਚ ਨਸਲਵਾਦ ਦੀ ਵੀ ਇੱਕ ਵੱਡੀ ਚੁਣੌਤੀ ਹੈ, ਖਾਸ ਕਰਕੇ ਸਿੱਖ ਸਟੂਡੈਂਟਸ ਲਈ, ਜਿਨ੍ਹਾਂ ਨੂੰ ਪੱਗ ਜਾਂ ਫਿਰ ਨਾਂ ਦੇ ਕਾਰਨ ਨਿਸ਼ਾਨਾ ਬਣਾਇਆ ਜਾਂਦਾ ਹੈ। ਹਾਲ ਹੀ ਦੇ ਵਿੱਚ ਯੂਕੇ ਦੇ ਓਲਡਬਰੀ ਦੇ ਵਿੱਚ ਵੀਹ ਸਾਲਾਂ ਦੇ ਬ੍ਰਿਟਿਸ਼ ਵਿੱਚ ਜਨਮੀ ਸਿੱਖ ਲੜਕੀ ਦੇ ਉੱਤੇ ਨਸਲਵਾਦੀ ਹਮਲਾ ਹੋਇਆ, ਜਿੱਥੇ ਦੋ ਆਦਮੀਆਂ ਨੇ ਉਸ ਨਾਲ ਰੇਪ ਕੀਤਾ ਅਤੇ ਨਾਲ ਹੀ ਉਸ ਨੂੰ ਕਿਹਾ ਕਿ ਉਹ ਇਸ ਦੇਸ਼ ਦੀ ਨਹੀਂ ਹੈ ਅਤੇ ਵਾਪਸ ਆਪਣੇ ਦੇਸ਼ ਚਲੀ ਜਾਵੇ। ਭਾਵੇਂ ਕਿ ਪੁਲਿਸ ਨੇ ਇੱਕ ਆਦਮੀ ਨੂੰ ਗ੍ਰਿਫਤਾਰ ਵੀ ਕੀਤਾ ਹੈ, ਪਰ ਪੰਜਾਬੀ ਭਾਈਚਾਰੇ ਦੇ ਵਿੱਚ ਡਰ ਅਤੇ ਗੁੱਸਾ ਪਸਰ ਰਿਹਾ ਹੈ। ਆਸਟ੍ਰੇਲੀਆ, ਆਇਰਲੈਂਡ ਅਤੇ ਅਮਰੀਕਾ ਦੇ ਵਿੱਚ ਸਿੱਖ ਕਮਿਊਨਿਟੀ ਦੇ ਨਾਲ ਪੱਗ ਨੂੰ ਹੱਥ ਪਾਉਣ ਜਾਂ ਫਿਰ ਸਰੀਰਕ ਹਮਲੇ ਵਾਰ-ਵਾਰ ਵਾਪਰ ਰਹੇ ਹਨ, ਜਿਵੇਂ ਕਿ ਆਇਰਲੈਂਡ ਦੇ ਵਿੱਚ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸਿੱਖ ਟੈਕਸੀ ਡਰਾਈਵਰ ਤੇ ਨਸਲਵਾਦੀ ਹਮਲਾ ਹੋਇਆ। ਇਹ ਹਮਲੇ ਨਾ ਸਿਰਫ ਸਰੀਰ ਨੂੰ ਬਲਕਿ ਆਤਮਾ ਨੂੰ ਵੀ ਜ਼ਖਮੀ ਕਰਦੇ ਨੇ। ਮਾਪਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭੇਜਣ ਤੋਂ ਪਹਿਲਾਂ ਵਿਸ਼ੇਸ਼ ਕਾਉਂਸਲਿੰਗ ਸੈਸ਼ਨ ਕਰਵਾਉਣੇ ਚਾਹੀਦੇ ਨੇ, ਵਿੱਤੀ ਯੋਜਨਾ ਬਣਾਉਣੀ ਚਾਹੀਦੀ ਹੈ। ਅਬਰੋਡ ਭੇਜਣ ਤੋਂ ਪਹਿਲਾਂ ਸਟੂਡੈਂਟਸ ਨੂੰ ਸਕੈਮਾਂ ਦੇ ਬਾਰੇ ਜਾਗਰੂਕ ਕਰਨਾ ਚਾਹੀਦਾ ਹੈ। ਵਿਦੇਸ਼ਾਂ ਦੇ ਵਿੱਚ ਸੈਟਲ ਹੋਣਾ ਇੱਕ ਸੁਨਹਿਰੀ ਮੌਕਾ ਹੈ, ਬਿਹਤਰ ਸਿੱਖਿਆ, ਨੌਕਰੀਆਂ ਅਤੇ ਜੀਵਨ, ਪਰ ਇਹਨਾਂ ਮੁਲਕਾਂ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਵੀ ਕਬੂਲ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਪੰਜਾਬੀ ਸਟੂਡੈਂਟਸ ਨੂੰ ਨਿਸ਼ਾਨਾ ਬਣਾਉਣ ਵਾਲੇ ਸਕੈਮਾਂ, ਉਹਨਾਂ ਤੇ ਦਬਾਅ ਅਤੇ ਨਸਲਵਾਦ ਨੂੰ ਸਮਝਣਾ ਚਾਹੀਦਾ ਹੈ ਅਤੇ ਜਾਗਰੂਕਤਾ ਫੈਲਾਉਣੀ ਚਾਹੀਦੀ ਹੈ। ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਦੇ ਨਾਲ ਗੱਲ ਕਰਨ, ਕਿਉਂਕਿ ਕੱਲ੍ਹ ਇਹ ਤਰਾਸਦੀ ਕਿਸੇ ਹੋਰ ਪਰਿਵਾਰ ਨੂੰ ਨਾ ਘੇਰ ਲਵੇ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਨਾਲ ਹੀ Vangaar Tv ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।